ਮੇਰੇ ਵੱਲੋਂ ਵਿੱਕੀ ਨੂੰ ਬਹੁਤ ਬਹੁਤ ਮੁਬਾਰਕਾਂ। ਜੰਗਲ ਦੇ ਵਿੱਚ ਮੰਗਲ ਆਇਆ ਪਿਆ ਹੈ। ਔਰ ਜਿਹੋ ਜਿਹਾ ਸਾਡਾ ਪਿੰਡ ਹੈ, ਪਿੰਡ ਮੈਂ ਸਭ ਤੋਂ, ਜਦੋਂ ਮੈਨੂੰ ਕੋਈ ਪੁੱਛਦਾ ਹੈ ਕਿ ਮੈਂ ਦੁਨੀਆ ਘੁੰਮੀ ਹੈ ਵੀ ਸਭ ਤੋਂ ਖੂਬਸੂਰਤ ਜਗ੍ਹਾ ਕਿਹੜੀ ਹੈ, ਮੈਂ ਆਪਦੇ ਪਿੰਡ ਦਾ ਨਾਂ ਲੈਨਾ ਹਮੇਸ਼ਾ ਕਿ ਮੈਨੂੰ ਖੂਬਸੂਰਤ ਮੇਰਾ ਪਿੰਡ ਲੱਗਦਾ ਹੈ। ਕਿ ਭਾਵੇਂ ਇੱਥੇ ਫੈਸਿਲਿਟੀਆਂ ਘੱਟ ਸੀਗੀਆਂ, ਸਾਡੇ ਵੇਲੇ ਤਾਂ ਹੋਰ ਵੀ ਘੱਟ ਸੀ, ਪਰ ਜੋ ਪਿੰਡ ਦੇ ਵਿੱਚੋਂ ਮਾਣ ਸਤਿਕਾਰ ਮਿਲਿਆ ਹਮੇਸ਼ਾ। ਨਹੀਂ ਤਾਂ ਲੋਕ ਇਹ ਕਹਿੰਦੇ ਆ ਕਿ ਜਦੋਂ ਕੋਈ ਬੰਦਾ ਤਰੱਕੀ ਕਰਦਾ ਤਾਂ ਪਿੰਡ ਦੇ ਲੋਕ ਸ਼ਾਇਦ ਉਹਦੇ ਨਾਲ ਈਰਖਾ ਕਰਨ ਲੱਗ ਜਾਂਦੇ ਆ, ਪਰ ਮੈਨੂੰ ਕਦੇ ਵੀ ਇਹ ਮਹਿਸੂਸ ਨਹੀਂ ਹੋਇਆ। ਮੈਨੂੰ ਬਚਪਨ ਤੋਂ ਲੈ ਕੇ ਇਹ ਲੱਗਿਆ ਕਿ ਜਦੋਂ ਵੀ ਮੈਂ ਕੋਈ ਟਰਾਫੀ ਲੈ ਕੇ ਬੱਸ 'ਚੋਂ ਉਤਰਦਾ ਸੀ ਤਾਂ ਪੂਰਾ ਪਿੰਡ ਜਿਹੜਾ ਵੀ ਮੇਰੇ ਅੱਖਾਂ ਦੇ ਸਾਹਮਣੇ ਆਉਂਦਾ, ਜਿਹੜਾ ਵੀ ਮਿਲਦਾ, ਮੈਨੂੰ ਆਸ਼ੀਰਵਾਦ ਦਿੰਦਾ ਔਰ ਬੱਲੇ ਬੱਲੇ ਕਰਦਾ ਔਰ ਮੈਨੂੰ ਹੌਸਲਾ ਅਫਜ਼ਾਈ ਕਰਦਾ। ਇਸ ਲਈ ਮੈਨੂੰ ਅੱਜ ਤੱਕ ਕਿਸੇ ਤੋਂ ਵੀ ਪਿੰਡ ਦੇ ਵਿੱਚ ਨਫ਼ਰਤ ਦੀ ਭਾਵਨਾ ਨਹੀਂ ਮਿਲੀ, ਮੈਨੂੰ ਪਿਆਰ ਹੀ ਮਿਲਿਆ, ਸਤਿਕਾਰ ਹੀ ਮਿਲਿਆ ਪਿੰਡ 'ਚੋਂ, ਔਰ ਤਾਂ ਹੀ ਸ਼ਾਇਦ ਮੈਨੂੰ ਪਿੰਡ ਆਪਣਾ ਸਭ ਤੋਂ ਸੋਹਣਾ ਲੱਗਦਾ ਹੈ। ਸੋ ਉਹੀ ਗੱਲ ਅੱਗੇ ਵਿੱਕੀ ਹੁਣਾਂ ਨੇ ਵਧਾਈ ਹੈ ਕਿ ਕਲਾਕਾਰੀ ਦੇ ਖੇਤਰ ਦੇ ਵਿੱਚ ਬਹੁਤ ਵੱਡਾ ਨਾਮ ਖੱਟਿਆ, ਵਧੀਆ। ਇਹ ਵੀ ਇੱਕ ਬਿਜ਼ਨਸ ਹੈ। ਮੈਂ ਤੁਹਾਨੂੰ ਦੱਸਦਾ ਕਿ ਜਿਹੜੀ ਕਲਾ ਹੈ ਜਾਂ ਜਿਹੜਾ ਅੱਜ ਕੱਲ੍ਹ YouTube ਦੇ ਉੱਤੇ ਕੰਟੈਂਟ ਚੱਲਦਾ ਹੈ, ਇਹ ਮੁੰਡਿਆਂ ਨੇ ਵਧੀਆ ਕੰਮ ਚਲਾਇਆ, ਬਹੁਤ ਵਧੀਆ ਅਰਨਿੰਗ ਵੀ ਹੈ ਇਹ ਤੋਂ, ਤੇ ਅੱਜ ਤਾਂ ਹੀ ਐਡੇ ਵੱਡੇ ਫੰਕਸ਼ਨ ਅਰੇਂਜ ਕਰ ਸਕਦੇ ਆ। ਨਹੀਂ ਤਾਂ ਅੱਜ ਕੱਲ੍ਹ ਕਿਸੇ ਤੋਂ ਮਾਂ ਪਿਓ ਦਾ ਭੋਗ ਪਾਉਣਾ ਵੀ ਔਖਾ ਹੋ ਜਾਂਦਾ ਹੈ, ਇੰਨਾ ਤੰਗੀਆਂ ਤੁਰਸ਼ੀਆਂ ਦੇ ਨਾਲ ਲੋਕ ਰਹਿੰਦੇ ਨੇ। ਪਰ ਇਹ ਬਹੁਤ ਵਧੀਆ ਕੰਮ ਹੈ। ਪਰ ਮੈਂ ਇੱਕ ਜਿੰਨੇ ਵੀ ਯੂਟਿਊਬਰ ਆਏ ਹੋਏ ਨੇ ਇੱਥੇ, ਮੈਂ ਜ਼ਰੂਰ ਬੇਨਤੀ ਕਰੂੰਗਾ ਕਿ ਕੰਟੈਂਟ ਉਹੋ ਜਿਹਾ ਬਣਾਇਓ ਜਿਹੜਾ ਅਸੀਂ ਆਪਣੀਆਂ ਮਾਵਾਂ ਭੈਣਾਂ ਦੇ ਵਿੱਚ ਬੈਠ ਕੇ ਵੀ ਇੱਜ਼ਤ ਦੇ ਨਾਲ ਦੇਖ ਸਕੀਏ, ਮਾਣ ਦੇ ਨਾਲ ਕਹਿ ਸਕੀਏ ਵੀ ਹਾਂ ਵੀ ਬਹੁਤ ਸੋਹਣਾ ਕੰਮ ਕੀਤਾ। ਇਹ ਜ਼ਰੂਰ ਖਿਆਲ ਰੱਖਿਆ ਕਰੋ, ਕਿਉਂਕਿ ਜਿਹੜਾ ਵੀ ਕੰਟੈਂਟ, ਜਿਹੜਾ ਵੀ ਕੋਈ ਡਰਾਮਾ ਹੋਵੇ, ਚਾਹੇ ਫਿਲਮ ਹੋਵੇ, ਜਿਹੜੀ ਫੈਮਿਲੀ ਦੇ ਵਿੱਚ, ਪਰਿਵਾਰ ਦੇ ਵਿੱਚ ਬੈਠ ਕੇ ਦੇਖੀ ਜਾ ਸਕਦੀ ਹੈ, ਤਾਂ ਉਹ ਸਭ ਤੋਂ ਵੱਧ ਚੱਲਦੀ ਹੈ। ਕਿਉਂਕਿ ਜਿਹੜੇ ਦੂਜੇ ਕੰਟੈਂਟ ਹੁੰਦੇ ਨੇ, ਉਹ ਤਾਂ ਮੁੰਡਿਆਂ ਦੇ ਵਿੱਚ ਜਾਂ ਕੋਈ ਜਿਹੜੇ ਛੜੇ ਛੜਾਂਗ ਬੰਦੇ ਹੁੰਦੇ, ਉਹਨਾਂ ਵਾਸਤੇ ਹੁੰਦੇ, ਉਹ ਘੱਟ ਹੁੰਦੇ ਆ। ਪਰ ਫੈਮਿਲੀ ਦੇ ਸਾਰੇ ਮੈਂਬਰ ਇਕੱਠੇ ਦੇਖਦੇ ਆ ਜਿਹਨੂੰ, ਉਹ ਸਭ ਤੋਂ ਵੱਧ ਚੱਲਦੀ ਹੈ। ਉਹੋ ਜਿਹਾ ਕੰਟੈਂਟ ਲਿਆਇਆ ਕਰੋ, ਉਹੋ ਜਿਹੇ ਡਰਾਮੇ, ਉਹੋ ਜਿਹੀਆਂ ਫਿਲਮਾਂ ਸ਼ੂਟ ਕਰਿਆ ਕਰੋ, ਜਿਹੜੀਆਂ ਅਸੀਂ ਮਾਣ ਦੇ ਨਾਲ ਆਪਣੀ ਧੀ ਨੂੰ ਵੀ ਦਿਖਾ ਸਕੀਏ, ਆਪਣੀ ਭੈਣ ਨੂੰ ਵੀ ਦਿਖਾ ਸਕੀਏ, ਆਪਣੇ ਮਾਂ ਨੂੰ ਵੀ ਦਿਖਾ ਸਕੀਏ ਤੇ ਆਪਣੇ ਪਿਓ ਨੂੰ ਵੀ ਦਿਖਾ ਸਕੀਏ। ਇਹ ਗੱਲ ਦਾ ਜ਼ਰੂਰ ਖਿਆਲ ਰੱਖਿਓ। ਔਰ ਮੇਰੇ ਵੱਲੋਂ ਸਾਰਿਆਂ ਨੂੰ ਹੀ ਬਹੁਤ ਬਹੁਤ ਮੁਬਾਰਕਾਂ। ਮੇਰੇ ਨਾਲ ਖੜ੍ਹੇ ਨੇ ਮੇਰੇ ਹਮੇਸ਼ਾ ਜਿਹੜੇ ਮੇਰੇ ਮਿੱਤਰ ਰਹੇ ਨੇ, ਪਵਿੱਤਰ ਜੱਗੀ ਤੇ ਸਾਡੇ ਪ੍ਰਧਾਨ ਜੀ ਕਰਨੈਲ ਸਿੰਘ ਜੀ, ਸੋ ਅਮਰੀਕ ਸਿੰਘ ਜੀ, ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਜਿੰਨੇ ਵੀ ਯੂਟਿਊਬਰ ਇੱਥੇ ਆਏ ਹੋਏ ਨੇ, ਸਾਰੇ ਕਲਾਕਾਰਾਂ ਦਾ, ਸਾਰੇ ਬੱਚੇ ਬੱਚੀਆਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਸਾਰਿਆਂ ਨੂੰ ਜੀ ਆਇਆਂ ਔਰ ਸਾਰਿਆਂ ਨੂੰ ਮੁਬਾਰਕਬਾਦ ਕਿ ਐਦਾਂ ਦੇ ਪ੍ਰੋਗਰਾਮ ਹੁੰਦੇ ਰਹਿਣ ਤੇ ਤੁਸੀਂ ਵੱਧ ਤੋਂ ਵੱਧ ਤਰੱਕੀਆਂ ਕਰੋ ਤੇ ਕੋਸ਼ਿਸ਼ ਕਰਿਓ, ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ ਵਧੀਆ ਕੰਮ ਹੀ ਕਰੋ। ਤੇ ਅੱਜ ਤੁਸੀਂ ਇਹ ਛੋਟੀਆਂ ਫਿਲਮਾਂ ਦੇ ਵਿੱਚ ਕੰਮ ਕਰਦੇ ਹੋ, ਕੱਲ੍ਹ ਨੂੰ ਵੱਡੀਆਂ ਫਿਲਮਾਂ ਦੇ ਵਿੱਚ ਵੀ ਕੰਮ ਕਰੋਗੇ। ਵਿੱਕੀ ਕੋਲੇ ਟਾਈਮ ਨਹੀਂ ਹੁੰਦਾ, ਨਹੀਂ ਫਿਲਮਾਂ ਤਾਂ ਸਾਡੀਆਂ ਬਹੁਤ ਬਣਦੀਆਂ, ਪਰ ਇਹਦਾ ਆਪਦਾ ਬਹੁਤ ਬਿਜ਼ੀ ਹੈ ਕੰਮ।
ਬਾਕੀ ਦੇਖੂੰਗਾ ਮੈਂ ਜਿਹੜੀਆਂ ਵੀ ਫਿਲਮਾਂ ਹੁਣ ਅੱਗੇ ਹੋਈਆਂ, ਜਿਹੜਾ ਵੀ ਕੋਈ ਕਲਾਕਾਰ ਚੰਗਾ ਲੱਗਿਆ, ਉਹਨਾਂ ਨੂੰ ਅਗਲੀਆਂ ਵੱਡੀਆਂ ਫਿਲਮਾਂ ਦੇ ਵਿੱਚ ਵੀ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਤਾਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਮੈਂ ਕਮਲ ਵੀਰੇ ਬੇਨਤੀ ਕਰੂੰਗਾ, ਤੁਸੀਂ ਅਨਾਉਂਸ ਕਰੀ ਜਾਓ, ਆਰਟਿਸਟ ਆ ਕੇ ਆਪੋ।